ਲੈ ਵੀ ਮਿੱਤਰੋ, ਜੇ ਤੁਸੀਂ ਵਧੀਆ ਤੇ ਮਜ਼ਬੂਤ ਬੱਕਰੀਆਂ ਦੇ ਵਾਸਤੇ ਖੁਰਲੀਆਂ ਲੱਭ ਰਹੇ ਹੋ ਤਾਂ ਬਾਈ ਤੁਹਾਡੇ ਲਈ ਆਪਾਂ ਲੈ ਕੇ ਆ ਗਏ ਤੇ ਖੜਿਆਂਗੇ ਲੌਂਗੋਵਾਲ Bakra Mandi ਦੇ ਵਿੱਚ, ਤੇ ਆਪਣੇ ਕੋਲ ਹੈਗਾ ਬਾਈ Hakam, ਗੱਲਬਾਤ ਕਰ ਦਾਂਗੇ। ਬਾਈ ਕੀ ਹਾਲ ਚਾਲ ਨੇ ਜੀ?
ਵਧੀਆ ਬਾਈ ਤਰਸੇਮ ਬਾਈ, ਠੀਕ ਠਾਕ, ਬਿਲਕੁਲ ਠੀਕ।
ਠੀਕ ਠਾਕ ਆ? ਕਿਵੇਂ ਕੰਮ ਕਾਰ ਆ?
ਕੰਮ ਕਾਰ ਠੀਕ ਆ, ਵਧੀਆ।
ਠੀਕ ਆ। ਕਿੰਨੀਆਂ ਖੁਰਲੀਆਂ ਲੈ ਕੇ ਆਏ ਬਈ Hakam ਅੱਜ?
ਖੁਰਲੀਆਂ 20 ਕੁ ਲਿਆਂਦੀਆਂ ਅੱਜ।
20 ਕੁ।
ਹਾਂ, ਕੁਆਲਿਟੀ ਪੂਰੀ, ਟਾਟਾ ਹੀ ਚਾਦਰ ਲੱਗੀ ਆ ਤਰਸੇਮ, ਗਾਰੰਟੀ ਫੁੱਲ।
ਕੁਆਲਿਟੀ ਕਿਵੇਂ ਹੋ ਖੁਰਲੀ ਨਹੀਂ ਦੱਸ ਪਹਿਲਾਂ। ਠੀਕ ਆ। ਗਾਰੰਟੀ ਗਰੰਟੀ ਕਿੰਨੀ ਕੁ ਆਪਣੀ ਖੁਰਲੀਆਂ ਦੀ? ਅੱਛਾ,
ਜੇ ਚਾਦਰ ਗਲ ਵੀ ਜਾਵੇ, ਗਲਣੀ ਨਾ ਚਾਹੀਦੀ, ਪਰ ਕੱਪੜਾ ਮਾਰੋ ਉਨੀ ਚਮਕੂ।
ਹਾਂ, 19 ਚਮਕੂ ਹੈ। ਠੀਕ ਆ,
ਜੇ ਹੁਣ ਇਹ ਪੁੱਛਣਾ ਹੀ ਨਹੀਂ ਕਿਸੇ ਨੇ ਰੱਖ ਕੇ, ਫੇਰ ਤਾਂ ਗਲਣੀ
ਠੀਕ ਆ। ਗਲਦੀ ਕਿਵੇਂ ਹੁੰਦੀ ਆ? ਚਲ ਆਪਾਂ ਸਭ ਤੋਂ ਪਹਿਲਾਂ ਇਹੀ ਗੱਲ ਕਰ।
ਗਲਣੀ। ਹੁਣ ਮੰਨ ਲਓ ਜੇ ਸਾਫ਼ ਨਹੀਂ ਕਰਨੀ, ਜੇ ਸਾਫ਼ ਇਹਦੇ ਵਿੱਚ ਹੁਣ ਇੱਥੇ ਕੂੜਾ ਜੰਮਿਆ ਰਹਿ ਗਿਆ, ਇੱਥੋਂ ਗਲਣੀ ਆ ਉਹ। ਜੇ ਹੁਣ ਇੱਥੇ ਪਾ ਕੇ ਜਾਨਵਰ ਨੂੰ ਕੱਪੜਾ ਮਾਰ ਸਾਫ਼, ਪਾਣੀ ਕਢਾ ਦੇ, ਪਰ ਪਾਣੀ 'ਚ ਨਹੀਂ ਗਲਣੀ।
ਠੀਕ ਆ, ਠੀਕ ਆ। ਪਾਣੀ 'ਚ ਨਹੀਂ ਗਲਦੀ। ਅੱਛਾ, ਪਾਣੀ 'ਚ ਨਹੀਂ।
ਪਾਣੀ ਕਢਾ ਦੇਣ, ਜੇ ਬੰਦੇ ਕਹਿੰਦੇ ਪਾਣੀ 'ਚ ਗਲ ਜੂ, ਪਾਣੀ 'ਚ ਗਲ ਗਈ ਮੇਰੀ ਫ੍ਰੀ।
ਹਾਂ, ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋਗੇ, ਇਹ ਹੈਗੀ ਆ ਜੀ। ਕਿੰਨੇ ਫੁੱਟੀ ਆ ਬਈ ਇਹ Hakam?
ਇਹ 10 ਫੁੱਟੀ ਆ ਤਰਸੇਮ, ਆਹ
ਲੈ ਵੀ 10 ਫੁੱਟੀ ਹੈਗੀ, ਦੇਖ ਸਕਦੇ ਹੋਗੇ ਟਾਟਾ ਦੀ ਚਾਦਰ ਲੱਗੀ ਹੋਈ ਆ।
ਟਾਟਾ ਹੀ ਚਾਦਰ ਆ ਪੂਰੀ,
ਠੀਕ ਹੈ ਜੀ, ਮਜ਼ਬੂਤ ਚਾਦਰ ਲੱਗੀ ਹੋਈ ਆ। ਲੈ ਵੀ 10 ਫੁੱਟੀ ਆ, ਦੇਖ ਸਕਦੇ ਹੋਗੇ।
ਜਿਵੇਂ ਮਰਜ਼ੀ ਵਿੱਚ ਕੋਈ ਚੜੀ ਜਾਵੇ ਯਾਰ।
ਕਿੰਨੀਆਂ ਬੱਕਰੀਆਂ ਲੱਗ ਜਾਣਗੀਆਂ ਬਈ ਇਹਦੇ Hakam?
ਇਹ ਤੇ 15 ਬੱਕਰੀਆਂ ਖੁੱਲੀਆਂ ਡੁੱਲੀਆਂ, ਹਾਂ ਆਰਾਮ ਨਾਲ ਬਹਿ ਲੱਗਣਗੀਆਂ, 20 ਬੱਕਰੀਆਂ ਲੱਗਣਗੀਆਂ, ਪਰ ਇਹਦੇ 15 ਹੀ ਕਹਿੰਦੇ ਆਪਾਂ।
ਅੱਛਾ, ਇਹ 15 ਬੱਕਰੀਆਂ ਆਰਾਮ ਨਾਲ ਖਾ ਸਕਦੇ ਨੇ। 20 ਲੱਗ ਜਾਣਗੇ, 20 ਲੱਗ ਜਾਣ, 15 ਮੰਨ ਕੇ ਚੱਲੀਏ। ਕਿੰਨੇ ਰੁਪਈਆਂ ਦੀ ਆ ਇਹ?
ਇਹ 4500 ਰੁਪਏ ਦੀ ਆ।
ਲੈ ਵੀ 4500 ਰੁਪਏ ਦੀ 10 ਫੁੱਟੀ ਹੈਗੀ। ਤੇ ਅਗਲੀ ਇਹ ਵੀ 8 ਫੁੱਟੀ ਹੈ।
ਆਹ 8 ਫੁੱਟੀ ਆ, 8 ਫੁੱਟੀ ਤੇ ਆਰਾਮ ਨਾਲ ਇਹ ਤੇ 15 ਬੱਕਰੀਆਂ ਦੇ ਇਹ ਤੇ ਲੱਗਣਗੀਆਂ ਵੈਸੇ।
ਇਹ ਤੇ ਉਹ 12 13, ਯਾਨੀ ਕਿ 12 ਕਮਨ।
ਹਾਂ, 12 13 ਆਰਾਮ ਨਾਲ ਖੁੱਲੀਆਂ ਡੁੱਲੀਆਂ।
ਲੈ ਵੀ 12 13 ਆਰਾਮ ਨਾਲ ਲੱਗਣਗੀਆਂ।
ਇਹ 8 ਫੁੱਟੀ ਆ, ਇਹ 4000 ਦੀ ਆ,
ਇਹ ਕਿੰਨੇ ਰੁਪਈਆਂ ਦੀ ਹੈ ਬਈ? ਲੈ ਵੀ ਇਹ 4000 ਦੀ, ਉਹ 4500 ਰੁਪਈਆਂ ਦੀ।
ਉਹ 4500 ਦੀ ਆ।
ਇਹ ਵੀ 8 ਫੁੱਟੀ ਆ ਗਈ ਬਈ।
ਇਹ ਵੀ 8 ਫੁੱਟੀ ਆ, ਇਹ 6 ਫੁੱਟੀ ਆ।
ਇਹ ਕਿੰਨੀ ਆ ਗਈ? 6 ਆ ਗਈ। ਲੈ ਵੀ ਇਹ ਆ ਗਈ 6 ਫੁੱਟੀ।
ਹਾਂ, ਇਹ ਤੇ 10 ਬੱਕਰੀਆਂ ਆਰਾਮ ਨਾਲ ਖਾਣ ਦੀਆਂ।
ਇਹ ਤੇ ਕਿੰਨੀਆਂ ਬੱਕਰੀਆਂ ਲੱਗ ਜਾਣਗੀਆਂ? 10 ਹਨ। ਲੈ ਵੀ 10। ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ, ਦਿਖਾ ਦੇ ਖੁਰਲੀ ਦੀ ਕੁਆਲਿਟੀ ਦਿਖਾ ਦੇ ਪਹਿਲਾਂ ਤਾਂ ਬਈ।
ਠੀਕ ਹੈ, ਪੂਰੀ ਦੇਖ ਸਰੀਆ ਲੱਗਿਆ, ਆਹ ਸਰੀਆ ਲੱਗਿਆ ਆਪਣਾ।
ਹਾਂ, ਸਰੀਆ ਫੁੱਲ ਮਜ਼ਬੂਤ ਖੁਰਲੀ ਹੈਗੀ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਇਹ ਸਰੀਆ ਨਹੀਂ। ਲੈ ਲੈ ਚੜ ਜਾ ਤੇਰੇ ਵਿੱਚ, ਮੈਂ ਵੀ ਚੜ ਜਾਣਾ।
ਲੈ ਲੈ ਤੂੰ ਵੀ ਚੜ ਜਾ।
ਲੈ ਲੈ ਚੜ, ਲੈ
ਲੈ ਵੀ ਪੂਰੀ ਉਹ ਆ ਗਈ, ਦੇਖ ਸਕਦੇ ਹੋ, ਮਜ਼ਬੂਤ ਆ ਗਈ। ਕੁਆਂਟਲ ਤੋਂ ਪਲੱਸ ਹੋ ਗਿਆ ਵੇਟ ਇਹਦੇ।
ਲੈ ਯਾਰ, ਲੈ ਲੈ ਖਾਲਾ ਮਾਰ ਤੂੰ।
ਸਹੀ ਗੱਲ ਹੈਗੀ।
ਟਾੜਾ ਹੀ ਚਾਦਰ ਆ, 22 ਗੇਜ ਦੀ ਚਾਦਰ ਆ।
ਆਪਾਂ ਨਾ ਕਿਤੇ ਗਿਰ ਜੀਏ ਬਾਈ, ਖੁਰਲੀ ਤਾਂ ਖੁਰਲੀ।
ਨਹੀਂ ਨਹੀਂ, ਐਵੇਂ ਡਿੱਗਦੇ ਨਹੀਂ ਆਪਾਂ।
ਹਾਂ, ਇਹ ਕਿੰਨੇ ਰੁਪਏ ਦੀ ਹੈਗੀ?
ਇਹ 3000 ਰੁਪਏ ਦੀ ਆ।
3000 ਦੀ ਹੈਗੀ।
ਹਾਂ, ਬਾਕੀ ਮੌਕੇ ਤੇ ਵੱਧ ਘੱਟ ਹੋ ਜਾਂਦਾ।
ਲੈ ਵੀ 6 ਫੁੱਟੀ 3000 ਦੀ, ਬਾਕੀ ਮੌਕੇ ਤੇ ਕਰ ਲੂ Hakam, ਇਹੋ ਜਿਹੀ ਗੱਲ ਨਹੀਂ, ਸਿਰੇ ਜਾਣ ਵਾਲਾ ਬੰਦਾ ਨਹੀਂ ਹੈਗਾ ਇਹ।
ਹਾਂ,
ਇਹ ਕਿੰਨੇ ਫੁੱਟੀ ਆ ਗਈ ਬਈ?
ਇਹ 4 ਆ,
ਲੈ ਵੀ 4 ਫੁੱਟੀ ਖੁਰਲੀ ਆ ਗਈ। ਇਹ ਕਿੰਨੇ ਰੁਪਈਆਂ ਦੀ ਹੈ ਬਈ?
ਇਹ 2500 ਰੁਪਏ ਦੀ ਆ ਤੁਸੀਂ।
ਇਹ ਵੀ 4 ਫੁੱਟੀ 2500 ਰੁਪਏ ਦੀ। ਬਾਕੀ ਦੇਖ ਸਕਦੇ ਹੋਗੇ। ਹੋਰ ਬਈ ਕਿਹੜੀ ਕਿਹੜੀ ਖੁਰਲੀ ਹੁੰਦੀ ਹੈਗੀ ਇਸ ਤੋਂ?
ਬਾਕੀ ਆ ਛੋਟੀਆਂ ਦੇ ਪਏ ਬੱਚੇ ਵਾਲੀਆਂ।
ਇਹ ਕਾਰ ਹੈਗੀ ਬੱਚਿਆਂ ਵਾਲੀ। ਹੈਂ।
ਹਾਂ,
ਇਹ ਵੀ ਮਿੱਤਰੋ, ਇਹ ਆ ਗਈ ਬੱਚੇ ਵਾਲੀ। ਇਹ ਤੇ ਆਰਾਮ ਨਾਲ 6 ਬੱਚੇ, ਆਰਾਮ ਨਾਲ 6 ਬੱਚੇ ਵੀ ਇਹਤੇ ਖਾ ਸਕਦੇ ਨੇ, ਦੇਖ ਸਕਦੇ ਹੋ ਬਈ।
6 ਆਰਾਮ ਨਾਲ ਬਿਲਕੁਲ। ਹਾਂ,
ਇਹ ਵੀ ਉਦਾਂ ਦੀ ਵਾ ਨਾ।
6 ਬੱਚੇ ਆਰਾਮ ਨਾਲ ਖਾ ਲੈਣ ਦੇ ਖੁੱਲੇ ਡੁੱਲੇ।
ਸਹੀ ਗੱਲ ਹੈਗੀ। ਇਹ ਕਿੰਨੇ ਰੁਪਏ ਦੀ?
ਇਹ 1000 ਰੁਪਏ ਦੀ ਆ।
ਲੈ ਵੀ ਸਿਰਫ 1000 ਰੁਪਏ ਦੀ ਹੈ।
ਹਾਂ,
ਤੇ ਵੀ ਸਿਰਫ 1000 ਰੁਪਏ ਦੀ। ਤੇ ਬਈ 10 ਖੁਰਲੀਆਂ ਤੁਸੀਂ ਇਹਦੇ ਵਿੱਚੋਂ ਲੈ ਜਾਓ, ਇਹ ਫ੍ਰੀ ਦੇ ਦਾਂਗੇ, ਦੇ ਦਾਂਗੇ ਆਰਾਮ ਨਾਲ।
ਇੱਕ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਲੈ ਵੀ 10 ਨਾਲ ਇੱਕ ਖੁਰਲੀ ਫ੍ਰੀ ਏ, ਠੀਕ ਹੈ ਜੀ, ਸਾਡੇ ਵੱਲੋਂ।
ਠੀਕ ਆ।
ਹੋਰ ਗੱਲਬਾਤ ਕੋਈ ਵੀ ਖੁਰਲੀਆਂ ਬਾਰੇ?
ਬਾਕੀ ਕਿੱਥੇ ਆਨਲਾਈਨ ਕਿੱਥੇ ਮਰਜ਼ੀ ਮੰਗਵਾ ਲਏ ਬੰਦਾ, ਬਸ ਕਿੱਥੇ ਮਰਜ਼ੀ, ਬਹੁਤ ਦੂਰ ਨੈਣਾ ਦੇਵੀ, ਮਹਾਰਾਸ਼ਟਰ ਤੱਕ ਗਈਆਂ ਖੋਰਲੀਆਂ ਨਾ,
ਅੱਛਾ, ਕਿੱਥੇ ਤੱਕ ਭੇਜਤੀ ਬਈ ਆਪਾਂ ਖੁਰਲੀ? ਭੇਜੀ। ਠੀਕ ਆ। ਕਿੰਨੀਆਂ ਖੁਰਲੀਆਂ ਵੇਚਤੀ ਹੋਣਗੀਆਂ ਹੁਣ ਤੱਕ, ਕੋਈ ਗਿਣਤੀ?
ਖੋਰਲੀਆਂ ਦਾ ਗਿਣਤੀ ਨਹੀਂ ਕੋਈ।
ਗਿਣਤੀ ਨਹੀਂ। ਕਿੰਨੇ ਸਾਲ ਹੋ ਗਏ ਬਾਈ?
ਹੋ ਗਏ 7-8 ਸਾਲ ਦਾ ਹੋਈ ਗਏ ਤਰਸੇ।
7 ਸਾਲ। ਠੀਕ ਆ, ਠੀਕ ਹੈ ਬਾਈ ਜੀ।
ਹੁਣ ਤਾਂ ਬਥੇਰੀਆਂ ਵਿਕੀਆਂ ਖੋਰਲੀ ਤਾਂ ਬਥੇਰੀ ਵਿਕੀ ਆ।
ਹੋਰ ਠੀਕ ਆ, ਹੋਰ ਕਿਹੜੀ ਕਿਹੜੀ ਖੁਰਲੀ ਹੁੰਦੀ ਆ ਇਸ ਤੋਂ ਬਿਨਾਂ?
ਖੋਰਲੀਆਂ ਪਲਾਸਟਿਕ ਦੇ ਡਰਮ ਵਾਲੇ ਵੀ ਹੁੰਦੇ ਆਪਣੇ ਕੋਲੇ।
ਡਰਮ ਵਾਲੀ ਵੀ ਹੁੰਦੀ ਹੈ।
ਹਾਂ, ਕਿਵੇਂ ਪਾਣੀ ਪੂਣੀ ਹੁਣ ਅੱਜ ਕੱਲ੍ਹ ਬੱਕਰੀਆਂ ਨੂੰ ਭਰ ਕੇ ਰੱਖਣਾ, ਪਾਣੀ ਭਰ ਕੇ ਰੱਖ ਲੈਣਾ।
ਠੀਕ ਆ। ਠੀਕ ਆ। ਮੱਝਾਂ ਵਾਸਤੇ ਖੁਰਲੀ ਕੋਈ ਹੋਰ ਬਣਾ ਦਿੰਦੇ ਹੋ?
ਮੱਝਾਂ ਵਾਸਤੇ ਬਣਾਉਂਦੇ ਆ, ਹਾਂ, ਘੋੜਿਆਂ ਵਾਲੇ ਵੀ ਬਣਾਉਂਦੇ ਆ, ਹਾਂ ਉਹ ਵੀ ਬਣਾਉਂਦੇ ਆ।
ਘੋੜਿਆਂ ਵਾਲੀ ਬਜਰੀ ਉੱਚੀ ਖੁਰਲੀ ਹੁੰਦੀ ਆ ਬਈ, ਉਹ ਵੀ ਬਣਾ ਦਿੰਦੇ ਹੋ? ਹੈਂ। ਲੈ ਮਿੱਤਰੋ, ਯਾਨੀ ਕਿ ਤੁਸੀਂ ਸਾਈ ਦੇ ਉੱਪਰ ਵੀ ਕਹੀ ਜੀ ਮਰਜ਼ੀ ਖੁਰਲੀ ਬਾਈ ਤੋਂ ਬਣਵਾ ਸਕਦੇ ਹੋਗੇ।
ਬਾਕੀ ਜਿੱਥੇ ਮਰਜ਼ੀ ਕਿੱਥੇ ਮਰਜ਼ੀ ਮੰਗਾ ਲੈਣ ਤਰਸੇਮ।
ਆਉਣਾ ਕਿੱਥੇ ਪਊਗਾ ਬਈ ਜੇ ਆਪਣੇ ਕੋਲੇ ਆਉਣਾ ਹੋਵੇ? ਦੁਕਾਨ ਕਿੱਥੇ ਆ ਆਪਣੀ ਵੈਸੇ?
ਇਹ ਵੀਰੇ ਆਪਾਂ ਨੂੰ ਮੁੱਲਾਪੁਰ ਦਾਖਾ ਪਿੰਡ ਆ, ਕੋਲੇ ਰੁੜਕਾ ਪਿੰਡ ਆ ਸਾਡਾ, ਰੁੜਕਾ ਕਲਾਂ, ਰੁੜਕਾ ਕਲਾਂ ਪਿੰਡ ਆ ਸਾਡਾ।
ਮੁੱਲਾਪੁਰ ਦਾਖਾਂ ਰੁੜਕਾ। ਲੈ ਵੀ ਮੁੱਲਾਪੁਰ ਦਾ। ਹਾਂ, ਅੱਛਾ, ਠੀਕ ਆ।
ਤੇ ਮੁੱਲਾਪੁਰੋਂ ਆਈਏ ਉੱਥੋਂ ਵੀ 2-3 ਕਿਲੋਮੀਟਰ ਆ। ਜੇ ਜੋਧਾ ਮਨਸੂਰਾਂ ਤੋਂ ਜਾਈਏ ਤਾਂ ਵੀ 2-3 ਕਿਲੋ ਵਿਚਾਲੇ ਜਿਹਾ ਆ ਗਿਆ
ਠੀਕ ਆ। ਠੀਕ ਆ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਖੁਰਲੀ ਚਾਹੀਦੀ ਹੋਵੇ ਤਾਂ ਤੁਸੀਂ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਖੁਰਲੀ ਲੈ ਸਕਦਾ।
ਪਿੰਡ ਆਪਣਾ। ਬਾਕੀ ਆਨਲਾਈਨ ਕਿੱਥੇ ਮਰਜ਼ੀ
ਆਨਲਾਈਨ ਕਿਤੇ ਬਾਈ ਜੀ ਮਰਜ਼ੀ ਬਾਏ ਆਊਗੀ ਬੱਸ।
ਬੱਸ ਤੇ ਆਊ, ਬੱਸ ਦਾ ਕਨੈਕਟਰ ਦਾ ਨੰਬਰ ਦਵਾਂਗੇ ਆਪਾਂ, ਤੇ ਬੱਸ ਦੀ ਫੋਟੋ ਖਿੱਚ ਕੇ ਭੇਜਾਂਗੇ।
ਠੀਕ ਹੈ ਜੀ। ਹਾਂਜੀ,
ਪੈਸੇ ਉਹਦਾ ਕਿਰਾਇਆ ਲੈਦਾ, ਕਿਉਂ ਕਿਰਾਇਆ ਲੈਦਾ ਵਾ।
ਉਹਦਾ ਖਰਚਾ ਵੱਖਰਾ ਲੱਗੂ ਬਾਈ? ਠੀਕ ਆ, ਕਿਰਾਇਆ ਲੱਗੂ ਉਹਦੇ ਨਾਲ।
ਜੇ ਖੋਰਲੀਆਂ ਰੇਟ ਭਰੂ ਵਾਲਾ 100-200 ਘਟਾਊ, ਆਪਾਂ ਕਿਰਾਏ 'ਚ ਕਰ ਲਾਂਗੇ।
ਚਲੋ ਬਾਈ ਠੀਕ ਹੈ ਬਾਈ, ਚੱਕ ਲਓ ਫੋਨ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਮੰਗਵਾ ਲਓ ਖੁਰਲੀ।
ਠੀਕ ਆ,
ਠੀਕ ਹੈ Hakam ਬਾਈ, ਧੰਨਵਾਦ।
ਠੀਕ ਆ ਬਾਈ, ਓਕੇ।